ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕੋ ਵਾਰ ਅਮਿਤ ਸ਼ਾਹ ਨੂੰ ਮਿਲਿਆ, ਦੂਜੀ ਵਾਰ ਨਹੀਂ ਮਿਲਿਆ। ਤੇ ਉਹਦੇ ਨਾਲ ਦੋ ਗੱਲਾਂ ਕੀਤੀਆਂ, ਇੱਕ ਇਸ ਸਮਝੌਤੇ ਦੀ ਗੱਲ ਕੀਤੀ, ਦੂਜੀ ਕਿਸਾਨ ਅੰਦੋਲਨ ਦੀ ਗੱਲ ਕੀਤੀ। ਔਰ ਕਿਸਾਨ ਅੰਦੋਲਨ 'ਚ ਵੀ ਉਹਨਾਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਕਿ ਇੱਕ Punjab ਆਏ ਨੇ ਜਿਹਦੀ ਬਦੌਲਤ ਅਸੀਂ 65 ਦੀ ਲੜਾਈ ਲੜ ਸਕੇ ਹਾਂ, ਕਿਉਂਕਿ ਅਸੀਂ ਤਾਂ ਨਿਰਭਰ ਕਰਦੇ ਸੀ ਅਮਰੀਕਾ ਦੇ ਉੱਤੇ, ਸਾਡੀ ਕਣਕ ਨਹੀਂ ਸੀ ਪੂਰੀ ਹੁੰਦੀ। ਸ਼੍ਰੀ ਲਾਲ ਬਹਾਦਰ ਸ਼ਾਸਤਰੀ ਨੇ ਇਹ ਕਿਹਾ ਸੀ ਕਿ ਹਫਤੇ ਦੇ ਵਿੱਚ ਇੱਕ ਦਿਨ ਵਰਤ ਰੱਖੋ ਤਾਂ ਸਾਡੀ ਸਰਵਾਈਵਲ ਆ, ਅਦਰਵਾਈਜ਼ ਤਾਂ ਅਸੀਂ 100% ਡਿਪੈਂਡੈਂਟ। ਮੈਕਸੀਕਨ ਕਣਕ ਆਈ, ਪੰਜਾਬੀਆਂ ਨੇ ਬਹੁਤ ਵੱਡੀ ਈਲਡ ਕੀਤੀ ਤੇ ਸਾਰੇ ਹਿੰਦੁਸਤਾਨ ਦਾ ਢਿੱਡ ਭਰਿਆ। ਅੱਜ ਤਾਂ ਸਾਰੀ ਸਟੇਟਾਂ ਦੇ ਵਿੱਚ ਕਣਕ ਹੋ ਰਹੀ ਹੈ। ਉਦੋਂ ਤਾਂ ਅਸੀਂ ਭੁੱਖ ਨਾਲ ਲੜਦੇ ਸੀਗੇ, ਵਰਤ ਰੱਖਦੇ ਸੀਗੇ। ਤੇ 65 ਦੀ ਲੜਾਈ ਜਿਹੜੇ ਪੈਟਨ ਟੈਂਕ ਸੀ ਅਸੀਂ ਤਾਂ ਤੋੜ ਸਕੇ, ਕਿਉਂਕਿ ਨਹੀਂ ਤਾਂ ਅਸੀਂ ਅਮਰੀਕਾ ਦੀ ਅੱਖ 'ਚ ਅੱਖ ਪਾ ਕੇ ਝਾਕ ਨਹੀਂ ਸਕਦੇ। ਪੈਟਨ ਟੈਂਕ ਸੀ ਜਿਹੜੇ ਅਮਰੀਕਾ ਦੇ ਸੀ ਉਹ। ਸੋ ਬਹੁਤ ਉਹ ਕਹਿੰਦਾ, ਮੈਨੂੰ ਉਹਨਾਂ ਨੇ ਦੱਸਿਆ ਕਿ ਅਸੀਂ Punjab ਦਾ ਤਾਂ ਦੇਣ ਨਹੀਂ ਦੇ ਸਕਦੇ। ਸ਼੍ਰੀ ਲਾਲ ਬਹਾਦਰ ਸ਼ਾਸਤਰੀ ਆਪਣੀ ਕਲਮ ਦੇ ਨਾਲ ਲਿਖ ਕੇ ਗਿਆ ਹੈ ਕਿ Punjab ਦੇ ਵਿੱਚ ਕਦੇ ਐਮਐਸਪੀ ਖਤਮ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਨਾਂ ਨੇ ਸਾਰਾ ਹਿੰਦੁਸਤਾਨ ਨੂੰ ਬਚਾਇਆ।